ਇਸ ਵੇਲੇ ਦੀ ਵੱਡੀ ਖਬਰ ਗੈਂਗਸਟਰ ਜੱਗੂ ਭਗਵਾਨਪੁਰੀਆ ਦੀ ਮਾਤਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਬੀਤੀ ਰਾਤ ਅਣਪਛਾਤੇ ਹਮਲਾਵਰਾਂ ਵੱਲੋਂ ਜੱਗੂ ਭਗਵਾਨਪੁਰੀਆ ਦੀ ਮਾਤਾ ਹਰਜੀਤ ਕੌਰ ਜੋ ਕਿ ਭਗਵਾਨਪੁਰ ਪਿੰਡ ਦੇ ਸਾਬਕਾ ਸਰਪੰਚ ਸੀ ਜਿਨ੍ਹਾਂ ਦਾ ਕਾਦੀਆ ਬਟਾਲਾ ਰੋਡ ਤੇ ਖੜੀ ਸਕੂਟ ਤੇ ਗੱਡੀ ਦੇ ਧਾਵੜ ਤੋੜ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਅਤੇ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। ਰਾਤ ਦੇ ਤਕਰੀਬਨ 9:30 ਵਜੇ ਹਰਜੀਤ ਕੋ ਦੀ ਗੱਡੀ ਸਕੋਰਪਿਓ ਤੇ ਮੋਟਰਸਾਈਕਲ ਸਵਾਰ ਹਮਲਾਵਰਾਂ ਨੇ ਗੋਲੀਆਂ ਮਾਰੀਆਂ ਜਿਸ ਵਿੱਚ ਡਰਾਈਵਰ ਕਰਨ ਵੀਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਜਦ ਕਿ ਜੱਗੂ ਭਗਵਾਨਪੁਰਿਆ ਦੀ ਮਾਤਾ ਹਸਪੀਟਲ ਵਿੱਚ ਪਹੁੰਚਣ ਦੌਰਾਨ ਮੌਤ ਹੋ ਗਈ ਇਹ ਹੈ ਕਿਦੋਂ ਹੁਣੇ ਆਪਾਂ ਨੂੰ ਤਲਾਸ਼ ਮਿਲੀ ਹੈ ਪੌਣੇ ਦੇ 10 ਵਜੇ ਕਿ ਕਾਦੀਆਂ ਚੁੰਗੀ ਤੇ ਕੋਈ ਇਨਸੀਡੈਂਟ ਹੋਇਆ ਜਿਸ ਤੇ ਗੋਲੀਆਂ ਚਲੀਆਂ ਇਮੀਡੀਏਟਲੀ ਉੱਥੇ ਸਾਰਿਆਂ ਨੇ ਆਪਾਂ ਜਿਹੜੇ ਜਿੱਥੇ ਵੀ ਗੋਲੀ ਚੱਲੀ ਹੈ ਉੱਥੋਂ ਲੈ ਕੇ ਸਿਵਲ ਹਸਪਤਾਲ ਆ ਗਿਆ ਜਿੱਥੇ ਇੱਕ ਪਤਾ ਲੱਗਾ ਕਰਨਵੀਰ ਦੀ ਡੈਥ ਹੋ ਗਈ ਆ ਇੱਕ ਲੇਡੀ ਆ ਉਹਨੂੰ ਇਮੀਡੀਏਟਲੀ ਉਹਦਾ ਨਾਮ ਤਾਂ ਨਹੀਂ ਮੈਨੂੰ ਅਜੇ ਪਤਾ ਉਹਨੂੰ ਅਮਨਦੀਪ ਦੇ ਰੈਫਰ ਕਰਤਾ ਬਾਕੀ ਜਿਹੜਾ ਵੀ ਹੁਣ ਕੋਈ ਆਂਦਾ ਉਸ ਤੋਂ ਆਂਦੇ ਬਿਆਨ ਲੇਡੀ ਦਾ ਨਾਮ ਕੀ ਹੈ ਲੇਡੀ ਦਾ ਮੈਨੂੰ ਅਜੇ ਨਾਮ ਨਹੀਂ ਪਤਾ ਕਹਿੰਦੇ ਕਿ ਜੱਗੂ ਭਗਵਾਨ ਨਹੀਂ ਮੈਂ ਇਹਦੇ ਬਾਰੇ ਨਾ ਹੀ ਮੈਨੂੰ ਪਤਾ ਕਿਉਂਕਿ ਮੈਂ ਜਸਟ ਹੁਣੇ ਆਇਆ ਹੀ ਆ ਮੈਨੂੰ ਇਹ 9:10 ਵਜੇ ਮਿਲੀ ਆ ਪੂਰੇ ਮੈਂ ਜੋ 10 ਮਿੰਟਾਂ ਦੇ ਵਿੱਚ ਮੈਂ ਇੱਥੇ ਆ ਗਿਆ ਸਾਡੀ ਦੇ ਸੀ ਹੋਈ ਹੈ ਉਸ ਸਕਾਰਪੀਓ ਗੱਡੀ ਦੇ ਵਿੱਚ ਅਜੇ ਕੋਈ ਕਲੀਅਰ ਨਹੀਂ ਆ ਬਾਕੀ ਜੋ ਉਹ ਬਿਆਨ ਲਖਾਉਂਦੇ ਉਹ ਫਾਇਰਿੰਗ ਇਨਸੀਡੈਂਟ ਹੋਇਆ ਕਿਦਾਂ ਵਾ ਇਹ ਤੇ ਸਾਨੂੰ ਇਹਦੇ ਬਾਰੇ ਨਹੀਂ ਪਤਾ ਜੀ ਅਸੀਂ ਮੌਕੇ ਤੇ ਅਜੇ ਮੌਕੇ ਤੇ ਗਏ ਆ ਕਰਕੇ ਹੁਣ ਸਿਵਲ ਹਸਪੀਟਲ ਆਏ ਆ ਜਿਹੜੇ ਵੀ ਹੁੰਦੇ ਜਿਨ੍ਹਾਂ ਦੇ ਹੋਇਆ ਇਨਸੀਡੈਂਟ ਜਿਹੜਾ ਉਹਦੇ ਫਾਦਰ ਵੀ ਆ ਗਿਆ ਮੁੰਡੇ ਦੇ ਕਰਨ ਵੀਰ ਤੇ ਜਿਹੜਾ ਜੀ ਡੈਥ ਹੋਈ ਆ ਜੋ ਕਹਿੰਦੇ ਆ ਫਿਰ ਉਸ ਹਾਵ ਨਾਲ ਕਾਰਵਾਈ ਜੀ ਇਹਦੇ ਬਾਰੇ ਜੈ ਮੈਨੂੰ ਨਹੀਂ ਪਤਾ ਅਸੀਂ ਵੈਰੀਫਾਈ ਕਰਾਂਗੇ ਅੱਜ ਇੱਕ ਇੱਕ ਦੀ ਡੈਥ ਹੋਈ ਹੈ ਤੇ ਇੱਕ ਲੇਡੀ ਦੇ ਕਹਿੰਦੇ ਗੋਲੀਆਂ ਵੱਜੀਆਂ ਮੈਨੂੰ ਇੰਨਾ ਨਹੀਂ ਪਤਾ ਬਾਕੀ ਇਥੇ ਹਸਤਾਲ ਆਇਆ ਪੂਰੀ ਤਹਿਕੀਕਾਤ ਕਰਕੇ ਤਾਂ ਹੁੰਦਾ ਇਹਦੇ ਬਾਰੇ ਨਹੀਂ ਸਾਨੂੰ ਮੈਨੂੰ ਪਤਾ ਜੀ ਇਹ ਤਾਂ ਅਸੀਂ ਤੁਹਾਨੂੰ ਉਹਨੇ ਦੱਸਦੇ ਆ ਥੋੜੀ ਦੇਰ ਬਾਅਦ ਜਿਲੇ ਉਹ ਬਿਆਨ ਲਖਾਂਦੇ ਠੀਕ ਹੈ ਜੀ ਜਿਹੜੇ ਲੇਡੀ ਨੂੰ ਕਿੰਨੀਆਂ ਗੋਲੀਆਂ ਲੱਗੀਆਂ ਇਹਦੇ ਬਾਰੇ ਨਹੀਂ ਜੀ ਕਹਿ ਸਕਦੇ ਕਿਉਂਕਿ ਉਹ ਤੇ ਮੇਰੇ ਆਨ ਤੋਂ ਪਹਿਲਾਂ ਤੇ ਸਾਡੇ ਉਹ ਰੈਫਰ ਕਰਤੀ ਰਹਾ ਕਰਨੇ ਤੇ ਅਮਨਦੀਪ ਹਸਪੀਟਲ ਉੱਥੇ ਅਸੀਂ ਜਸਟ ਹੁਣੇ ਸਿਟੀ ਜਿਹੜਾ ਐਸ ਐਚਓ ਸੁਖਜਿੰਦਰ ਸਿੰਘ ਉਹਨੂੰ ਭੇਜਿਆ ਵੀ ਜਾ ਕੇ ਉਥੇ ਇਮੀਡੀਏਟਲੀ ਸਾਨੂੰ ਇਨਫੋਰਮੇਸ਼ਨ ਕਿੰਨੀਆਂ ਗੋਲੀਆਂ ਵਾਹੇ ਉਹ ਉਹਦੇ ਤੇ ਕਿੰਨੀਆਂ ਗੋਲੀਆਂ ਹਾਂਜੀ ਜਿਹੜੀ ਡੈੱਡ ਬੋਡੀ ਉਹਦੇ ਤੇ ਕਿੰਨੀਆਂ ਇਹਦੇ ਬਾਰੇ ਡਾਕਟਰ ਦੱਸਣਗੇ ਇੰਨਾ ਨਹੀਂ ਪਤਾ ਉਹਦੀ ਡੈਥ ਹੋ ਚੁੱਕੀ ਹੈ ਜੀ ਉਹ ਇੱਥੇ ਪੋਸਟਮਾਰਟ ਵਾਸਤੇ ਰੱਖੀ ਗਈ ਹੈ ਹਾਂ ਹੁਣੇ ਡੈੱਡ ਹਾਊਸ ਦੇ ਵਿੱਚ ਭੇਜੀ ਆ ਮੈਂ ਜਸਟ ਹੁਣੇ ਅਸੀਂ ਆਏ ਆ ਜਿਹੜੇ ਜਿਹੜੇ ਇੰਜਰਡ ਨੇ ਜਿਹੜੀ ਲੇਡੀ ਇਹ ਉਹਨੂੰ ਅਸੀਂ ਅਮਨਦੀਪ ਦੇ ਭੇਜਤਾ ਉਹਦੇ ਐਸ ਐਚਓ ਸਿਟੀ ਦੀ ਡਿਊਟੀ ਲਾਈ ਆ ਇਮੀਡੀਏਟਲੀ ਉੱਥੇ ਅਮਨਦੀਪ ਜਾਏਗਾ ਉੱਥੇ ਜਾ ਕੇ ਪੂਰੇ ਹਾਲਾਤ ਦੱਸੇ ਕਿੰਨੀਆਂ ਗੋਲੀਆਂ ਵਜੇ ਕੀ ਇਹਦੇ ਬਾਰੇ ਨਹੀਂ ਮੈਂ ਇਹਦੇ ਡਾਕਟਰ ਦੱਸਣਗੇ ਜੀ ਮੈਂ ਤਾਂ ਵੈਸੇ ਹੀ ਕ ਦੀਪ ਸਿੰਘ ਜੱਗੂ ਦੇ ਨਾਲ ਉਹਦੀ ਮਦਰ ਨਹੀਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ ਮੈਂ ਤਾਂ ਜਸਟਿਸ ਆਇਆ ਹਾਂ ਮੈਂ ਤਾਂ ਹੁਣ ਜੇਲੇ ਵੈਰੀਫਾਈ ਕਰਾਂਗੇ ਜਿਲੇ ਉਹ ਬਿਆਨ ਲਿਖਾਉਂਦੇ ਆ ਕਰਨ ਵੀਰ ਜਿਹੜਾ ਡੈਥ ਹੋਈ ਹੈ ਉਹਦੇ ਫਾਦਰ ਆ ਗਏ ਉਹ ਪੰਜਾਬ ਪੁਲਿਸ ਦੇ ਵਿੱਚ ਹੀ ਐਸੇ ਹੀ ਆ ਉਹ ਆ ਗਏ ਹੁਣ ਜੋ ਬਿਆਨ ਲਿਖਾਂਗੇ ਮੈਂ ਤਾਂ ਉਹਦੇ ਬਾਰੇ ਆਪਾਂ ਜੋ ਉਹ ਕਹਿ ਰਿਹਾ ਕਿ ਅਮਰਸਰ ਵਾਸੀ ਤਾਂ ਉਹ ਤਾਂ ਇਹਲੇ ਬੜੇ ਉਹ ਹੈ ਕਿ ਕਹਿੰਦੇ ਇੱਕ ਬੱਚਾ ਮਰਿਆ ਹੁੰਦਾ ਉਹਦੇ ਵਿੱਚ ਉਹਨੇ ਇਮੀਡੀਏਟਲੀ ਦੱਸਿਆ ਕਿ ਮੇਰੀ ਤੇ ਮੈਂ ਤਾਂ ਹੁਣੇ ਆਇਆ ਜੀ ਤੇ ਮੇਰੇ ਬੱਚੇ ਦੀ ਡੈਥ ਹੋ ਗਿਆ ਮੈਂ ਪੰਜਾਬ ਪੁਲਿਸ ਸੀ ਜੀ ਕੁਮਾਰਾ ਜੀ ਬੱਚੇ ਜੀ ਬੱਚੇ ਦੀ ਕਾਦੀਆਂ ਚੁੰਗੀ ਦੱਸੇ ਜੇ ਮੈਂ ਮੌਕੇ ਤੇ ਚੱਲਾਂ ਇਹ ਤਾਂ ਜਿਹੜਾ ਟਾਈਮ ਆ ਭੀੜ ਭੱਕਲ ਨਹੀਂ ਮਤਲਬ 10 ਪੌਣੇ ਇੱਕ 10 9.5 ਦੇ ਵਿੱਚ ਗੱਲ ਆ ਉਹਲੇ ਤੇ ਲਗਭਗ ਉਹਲੇ ਦੀ ਉਮਰ ਕਿੰਨੀ ਹੈ ਉਹਦੀ ਉਹਦੇ ਫਾਦਰ ਨੇ ਜੋ ਮਨੂੰ ਜਨਰਲ ਹੀ ਦੱਸਿਆ ਇਹੋ ਹੀ 30 35 ਸਾਲ ਦੀ ਬੈ ਐਗਜੈਕਟ ਮਨੂੰ ਨਹੀਂ ਪਤਾ ਡਾਕਟਰ ਸੁਖਰਾ ਸਰ ਕੀ ਫਸਲਾਹਤ ਕੀ ਕੀ ਹੋਇਆ ਹੈ ਜੀ ਸਰ ਇਹ ਪੇਸ਼ੈਂਟ ਹੈ ਮੇਰੇ ਕੋਲ 9:25 ਦੇ ਟਾਈਮ ਤੇ ਆਏ ਆ ਤੇ ਇਹ ਪੇਸ਼ੈਂਟ ਗਨ ਸ਼ਾਟ ਇੰਜਰੀ ਦਾ ਹੈਗਾ ਪੇਸ਼ੈਂਟ ਸੀਰੀਅਸ ਹੈ ਕਾਫੀ ਤੇ ਇਹਨਾਂ ਦੇ ਦੋ ਤਿੰਨ ਗਨ ਸ਼ਾਟ ਦੀਆਂ ਇੰਜਰੀਜ਼ ਹੈਗੀਆਂ ਇੱਕ ਲਿਪਸ ਤੇ ਆ ਫੇਸ ਤੇ ਆ ਇੱਕ ਛਾਤੀ ਦੇ ਲੱਗੀ ਆ ਲੈਫਟ ਸਾਈਡ ਤੇ ਲੱਗੇ ਦੋ ਪੇਟ ਦੇ ਲੱਗੇ ਇੰਜਰੀਜ਼ ਲੱਗੀਆਂ ਗਨ ਸ਼ਾਟਸ ਦੀਆਂ ਜੀ ਜੀ ਦੀ ਉਮਰ ਕਿੰਨੀ ਹੈ ਸਾਹਿਬ ਇਹਨਾਂ ਦੀ ਇਹਨਾਂ ਦਾ ਨਾਮ ਹੈਗਾ ਹਰਜੀਤ ਕੌਰ ਇਹ ਜ ਐਜ ਪਰ ਕਾਰਡ ਜਿਹੜੀ ਇੱਥੇ ਲਿਖੀ ਆ 52 ইয়ারਸ ਦੇ ਬਾਰੇ ਹੈ। ਹਾਂ। ਅੱਛਾ ਕੀ ਹਾਲਾਤ ਨੇ ਮਾਦ? ਹਾਲਾਤ ਤਾਂ ਮਾਤਾ ਜੀ ਤੇ ਸੀਰੀਅਸ ਹਾਲਾਤ। ਇਹਨਾਂ ਦੀ ਇੰਜਰੀ ਕਾਫੀ ਜ਼ਿਆਦਾ ਹੈ ਗਈਆਂ ਤੇ ਬਲੀਡਿੰਗ ਕਾਫੀ ਹੋ ਚੁੱਕੀ ਹੈ। ਹਾਂਜੀ। ਜਿਹੜਾ ਬੰਦਾ ਨੂੰ ਲੱਗਦਾ ਜਿਹੜੀ ਗੋਲੀ ਲੱਗੀ ਹੈ ਕਿੰਨੀ ਕੀ ਦੇਰ ਬਾਅਦ ਰਿਕਵਰ ਹੋ ਸਕਦੇ? ਮੈਨੂੰ ਇਦਾਂ ਜੋ ਲੱਗਦਾ ਕਿ ਲੱਗੀ ਹੀ ਹੋਈ ਹੈ ਘਟਨਾ ਲੱਗੀ ਦੀ ਆ ਸਿਵਲ ਹਸਪੀਟਲ ਤੇ ਲੱਗੀ ਦੀ ਘਟਨਾ। ਇਹ ਵਿਦਨ 5 ਤੋਂ 10 ਮਿੰਟ ਦੇ ਵਿੱਚ ਆ ਚੁੱਕੇ ਸਾਡੇ ਕੋਲ। ਇੱਕ ਕੈਡੋਟ ਵੀ ਆ ਗਈ। ਹਾਂਜੀ ਇੱਕ ਡੈੱਡ ਬੋਡੀ ਵੀ ਆਈ ਹੈ ਸਾਡੇ ਕੋਲ ਉਹਦਾ ਨਾਮ ਹੈਗਾ ਸਾਡੇ ਕੋਲ ਆਪਣਾ ਕਰਨਵੀਰ ਸਿੰਘ ਕਰਨਵੀਰ ਸਿੰਘ ਆ 30 ਸਾਲ ਉਮਰ ਆ ਇਹਨਾਂ ਦੀ ਇਹਦਾ ਪਿੰਡ ਕਿਹੜੀ ਵਾਲ ਨਹੀਂ ਪਖਾਰੀ ਵਾਲ ਨਹੀਂ ਪਿੱਖੋ ਵਾਲੀ ਪਿੱਖੋ ਵਾਲੀ ਪਿੱਖੋ ਵਾਲੀ ਜਿਹੜੀ ਲੈਡੀ ਉਹਦਾ ਉਹਦਾ ਪਿੰਡ ਬਣਾਉਂਦੀ ਹੈ ਭਗਵਾਨ ਲੈਡੀ ਦਾ ਨਾਮ ਭਗਮਾਨਪੁਰ ਪਿੰਡ ਦਾ ਭਗਵਾਨ ਭਗਵਾਨ ਹਾਂਜੀ ਇਹ ਜਿਹੜੇ ਗਨਸ਼ਾਟ ਆਇਆ ਕਰੋ ਬੈਕ ਆਇਆ ਉਹਦੇ ਕਿੰਨੀਆਂ ਗੋਲੀਆਂ ਲੱਗੀਆਂ ਇਹਨਾਂ ਦੇ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ ਇਹਨਾਂ ਦਾ ਨਾ ਕਰਨਵੀਰ ਸਿੰਘ ਇਹਨਾਂ ਦੇ ਤਿੰਨ ਮੇਨ ਜਿਹੜੀਆਂ ਗਨ ਸ਼ਾਟ ਇੰਜਰੀਜ਼ ਹੈਗੀਆਂ ਇੱਕ ਇਹਨਾਂ ਦੇ ਫੇਸ ਤੇ ਆ ਗਨ ਸ਼ਾਟ ਮੇਨ ਉਸ ਤੋਂ ਬਾਅਦ ਇਹਨਾਂ ਦੇ ਰਾਈਟ ਆਰਮ ਤੇ ਹੈਗੀ ਆ ਇੱਕ ਪੇਟ ਦੇ ਸੱਜੇ ਪਾਸੇ ਹੈਗੀ ਆ ਇਸ ਤੋਂ ਇਲਾਵਾ ਛੋਟੀਆਂ ਜਿਹੜੀਆਂ ਛੋਟੀਆਂ ਵੀ ਹੈਗੀਆਂ ਇਹਨਾਂ ਦੀਆਂ ਇੰਜਰੀਜ਼ ਜਿਵੇਂ ਮਤਲਬ ਸ਼ਰੇ ਟਾਈਪ ਹੁੰਦੀਆਂ ਉਹ ਵੀ ਇਹਨਾਂ ਦੇ ਇੱਕ ਮੱਥੇ ਤੇ ਆ ਦੋ ਪੇਟ ਤੇ ਅਲੱਗ ਹੈਗੀਆਂ ਇਹ ਲੀਡੀ ਚੈੱਕ ਨਹੀਂ ਉਹਦੇ ਪੁਨੀਆ ਉਹਨਾਂ ਦੇ ਚਾਰ ਮੇਨ ਇੰਜਰੀਜ਼ ਆ ਜਿਹੜੀਆਂ ਨੋਟ ਕੀਤੀਆਂ ਗਈਆਂ ਮੈਂ ਇਸ ਵੇਲੇ ਨੋਟ ਕਰ ਲਈਆਂ ਚਾਰ ਇੰਜਰੀਜ਼ ਮੇਨ ਨੇ ਆ ਕਿਹੜੀ ਗੱਲ ਇੱਕ ਫੇਸ ਤੇ ਆ ਉਹਨਾਂ ਦੇ ਇੱਕ ਛਾਤੀ ਦੇ ਖੱਬੇ ਪਾਸੇ ਦੋ ਪੇਟ ਦੇ ਸੱਜੇ ਪਾਸੇ ਆ ਹਲਾ ਤੇ ਮਾਤਾ ਜੀ ਤੇ ਸੀਰੀਅਸ ਆ ਦੱਸਿਆ ਤੁਹਾਨੂੰ ਪਹਿਲਾਂ ਵੀ ਮੈਂ ਇਹ ਸੀਰੀਅਸ ਆ ਜਿਹੜਾ ਦੂਸਰਾ ਉਹਦੀ ਤੇ ਡੈਥ ਹੋ ਚੁੱਕੀ ਆ ਉਹ ਹਾਰਟਕਲ ਬਰੋਡੈਟੀ ਆ ਆ ਦੇਖੋ ਹਾਂਜੀ ਇਹ ਪਾਇਤੀ ਲੱਗੇ ਹਾਂਜੀ ਆ ਗਿਆ वाटलं